ਬੀਤੇ ਦਿਨ ਸਵੀਡਨ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਨੂੰ ਜਲਾਏ ਜਾਣ ਤੋਂ ਬਾਅਦ ਦੁਨੀਆ ਭਰ ਦੇ ਮੁਸਲਮਾਨ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਲੁਧਿਆਣਾ ਦੇ ਫੀਲਡਗੰਜ ਚੌਂਕ ਵਿਖੇ ਸਥਿਤ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਮੁਸਲਿਮ ਭਾਈਚਾਰੇ ਦੇ ਮਜਲਿਸ ਅਹਿਰਾਰ ਇਸਲਾਮ ਹਿੰਦ ਦੇ ਕੌਮੀ ਪ੍ਰਧਾਨ ਅਤੇ ਸ਼ਾਹੀ ਇਮਾਮ Punjab ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੀ ਅਗਵਾਈ ਦੇ ਵਿੱਚ ਸੈਂਕੜੇ ਮੁਸਲਮਾਨਾਂ ਨੇ ਸਵੀਡਨ ਸਰਕਾਰ ਦਾ ਪੁਤਲਾ ਫੂਕ ਕੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ। ਇਸ ਮੌਕੇ ਤੇ ਸੰਬੋਧਨ ਕਰਦੇ ਹੋਏ ਸ਼ਾਹੀ ਇਮਾਮ Punjab ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਕਿਹਾ ਕਿ ਕੁਰਾਨ ਸ਼ਰੀਫ ਅੱਲਾਹ ਤਾਲਾ ਦੀ ਪਾਕ ਕਿਤਾਬ ਹੈ। ਦੁਨੀਆ ਭਰ ਦੇ ਮੁਸਲਮਾਨ ਕੁਰਾਨ ਸ਼ਰੀਫ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਹਨ। ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਲੁਧਿਆਣਵੀ ਨੇ ਕਿਹਾ ਕਿ ਸਵੀਡਨ ਦੇ ਫਿਰਕਾ ਪ੍ਰਸਤ ਕੁਰਾਨ ਸ਼ਰੀਫ ਨੂੰ ਜਲਾ ਕੇ ਇਹ ਸਮਝ ਰਹੇ ਹਨ ਕਿ ਉਹ ਪਵਿੱਤਰ ਕੁਰਾਨ ਦੇ ਸੁਨੇਹੇ ਨੂੰ ਰੋਕ ਸਕਦੇ ਹਨ, ਤਾਂ ਇਹ ਉਹਨਾਂ ਦਾ ਖਾਮ ਖਿਆਲੀ ਹੈ। ਕੁਰਾਨ ਸ਼ਰੀਫ ਦਾ ਸੁਨੇਹਾ ਦੁਨੀਆ ਭਰ ਦੇ ਇਨਸਾਨਾਂ ਦੇ ਲਈ ਆਪਸੀ ਭਾਈਚਾਰੇ ਤੇ ਪਿਆਰ ਮੁਹੱਬਤ ਦਾ ਸੁਨੇਹਾ ਹੈ। ਕੁਰਾਨ ਸ਼ਰੀਫ ਸਾਰਿਆਂ ਦੇ ਲਈ ਬਰਾਬਰੀ ਦੀ ਗੱਲ ਕਰਦਾ ਹੈ ਅਤੇ ਇਸ ਦੇ ਲਈ ਲੋਕਾਂ ਦੇ ਵਿੱਚ ਵੰਡੀਆਂ ਪਾਉਣ ਵਾਲੇ ਫਿਰਕਾ ਪ੍ਰਸਤ ਕੁਰਾਨ ਸ਼ਰੀਫ ਨਾਲ ਨਫ਼ਰਤ ਦਾ ਇਜ਼ਹਾਰ ਕਰਦੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਸਵੀਡਨ ਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਸਵੀਡਨ 'ਚ ਈਦ ਵਾਲੇ ਦਿਨ ਜਿਹੜੀ ਹੁਣੀ ਪਿਛਲੇ ਹਫ਼ਤੇ ਗੁਜ਼ਰੀ ਹੈ, ਉੱਥੇ ਕੁਰਾਨ ਸ਼ਰੀਫ ਜਲਾਇਆ ਗਿਆ, ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਅਸੀਂ ਅਪੀਲ ਵੀ ਕੀਤੀ ਹੈ। ਪੂਰੀ ਦੁਨੀਆ 'ਚ ਇਹਦਾ ਵਿਰੋਧ ਹੋ ਰਿਹਾ, ਭਾਰਤ ਵੱਲੋਂ, ਭਾਰਤ ਦੇ ਮੁਸਲਮਾਨਾਂ ਵੱਲੋਂ, Punjab ਵੱਲੋਂ, Punjab ਦੇ ਮੁਸਲਮਾਨਾਂ ਵੱਲੋਂ ਅਸੀਂ ਆਪਣਾ ਵਿਰੋਧ ਅੱਜ ਦਰਜ ਕਰਾਇਆ। ਇਹਦੇ ਨਾਲ ਅਪੀਲ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਮੁਸਲਮਾਨ ਸਵੀਡਨ ਦੀ ਬਣੀਆਂ ਹੋਈਆਂ ਚੀਜ਼ਾਂ ਦਾ ਬਾਈਕਾਟ ਕਰਨ ਤੇ ਜਿਹੜੇ ਲੋਕ ਬਹੁਤ ਦੂਰ ਰਹਿੰਦੇ ਨੇ ਸਵੀਡਨ ਤੋਂ, ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਮੁਸਲਮਾਨ ਨੇ ਉਹ ਕੁਰਾਨ ਨੂੰ ਪੜ੍ਹਨ, ਆਪਣੇ ਘਰਾਂ 'ਚ ਪੜ੍ਹਾਉਣ, ਆਪਣੇ ਬੱਚਿਆਂ ਨੂੰ ਸਿਖਾਉਣ, ਤਾਂ ਕਿ ਇੱਦਾਂ ਦੀਆਂ ਸਾਰੀ ਸ਼ਰਾਰਤੀ ਤਾਕਤਾਂ ਨੂੰ ਇਹ ਪਤਾ ਲੱਗ ਜਾਏ ਕਿ ਅਗਰ ਉਹ ਕੁਰਾਨ ਸ਼ਰੀਫ ਨੂੰ ਜਲਾਉਣ ਦੀ ਵੀ ਕੋਸ਼ਿਸ਼ ਕਰਨਗੇ ਤੇ ਉਹ ਕੁਰਾਨ ਦੇ ਸੰਦੇਸ਼ ਨੂੰ ਕਦੀ ਰੋਕ ਨਹੀਂ ਸਕਦੇ।
ਇਮਾਮ ਸਾਹਿਬ, ਲੱਗਦਾ ਨਹੀਂ ਕਿ ਦੋ ਧਰਮਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ, ਕਿ ਕੁਰਾਨ ਸ਼ਰੀਫ ਪਵਿੱਤਰ ਗ੍ਰੰਥ ਆ ਤੇ ਸਾਰੇ ਦੀ
ਦੇਖੋ, ਅਸਲ ਦੇ ਵਿੱਚ ਕੀ ਹੈ ਕਿ ਜਿਹੜੀ ਬੇਅਦਬੀ ਹੁੰਦੀ ਹੈ ਨਾ, ਇਹ ਕਿਸੇ ਅਗਰ ਇਹਦਾ ਪਿਛੋਕੜ ਦੇਖੀਏ ਤੇ ਧਰਮਾਂ 'ਚ ਪਾੜ ਪਾਉਣਾ ਘੱਟ, ਲਾਅ ਐਂਡ ਆਰਡਰ ਦੇ ਮੇਨਟੇਨੈਂਸ ਨੂੰ ਖਰਾਬ ਕਰਨਾ ਜ਼ਿਆਦਾ ਹੁੰਦਾ, ਤੇ ਇਸ ਲਈ ਬੇਅਦਬੀਆਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਜਿਹੜਾ ਹੈ ਵਿਸ਼ਵ ਪੱਧਰ ਦੇ ਵਿੱਚ ਬਣਨਾ ਅੱਜ ਦੀ ਜ਼ਰੂਰਤ ਹੈ।
ਸਵੀਡਨ ਦੀ ਸਰਕਾਰ ਨੂੰ ਕੀ ਮੰਗ ਕਰਦੇ?
ਬਸ ਇਹੀ ਮੰਗ ਕਰਦੇ ਹਾਂ ਵੀ ਜਿਹਨੇ ਬੇਅਦਬੀ ਕੀਤੀ ਹੈ ਉਹਦੇ ਖਿਲਾਫ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਬੀਤੇ ਦਿਨ ਸਵੀਡਨ ਦੇ ਵਿੱਚ ਪਵਿੱਤਰ ਕੁਰਾਨ ਸ਼ਰੀਫ ਨੂੰ ਜਲਾਏ ਜਾਣ ਤੋਂ ਬਾਅਦ ਦੁਨੀਆ ਭਰ ਦੇ ਮੁਸਲਮਾਨ ਭਾਈਚਾਰੇ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਲੁਧਿਆਣਾ ਦੇ ਫੀਲਡਗੰਜ ਚੌਂਕ ਵਿਖੇ ਸਥਿਤ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਮੁਸਲਿਮ ਭਾਈਚਾਰੇ ਦੇ ਮਜਲਿਸ ਅਹਿਰਾਰ ਇਸਲਾਮ ਹਿੰਦ ਦੇ ਕੌਮੀ ਪ੍ਰਧਾਨ ਅਤੇ ਸ਼ਾਹੀ ਇਮਾਮ Punjab ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਦੀ ਅਗਵਾਈ ਦੇ ਵਿੱਚ ਸੈਂਕੜੇ ਮੁਸਲਮਾਨਾਂ ਨੇ ਸਵੀਡਨ ਸਰਕਾਰ ਦਾ ਪੁਤਲਾ ਫੂਕ ਕੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ। ਇਸ ਮੌਕੇ ਤੇ ਸੰਬੋਧਨ ਕਰਦੇ ਹੋਏ ਸ਼ਾਹੀ ਇਮਾਮ Punjab ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਨੇ ਕਿਹਾ ਕਿ ਕੁਰਾਨ ਸ਼ਰੀਫ ਅੱਲਾਹ ਤਾਲਾ ਦੀ ਪਾਕ ਕਿਤਾਬ ਹੈ। ਦੁਨੀਆ ਭਰ ਦੇ ਮੁਸਲਮਾਨ ਕੁਰਾਨ ਸ਼ਰੀਫ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਹਨ। ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਲੁਧਿਆਣਵੀ ਨੇ ਕਿਹਾ ਕਿ ਸਵੀਡਨ ਦੇ ਫਿਰਕਾ ਪ੍ਰਸਤ ਕੁਰਾਨ ਸ਼ਰੀਫ ਨੂੰ ਜਲਾ ਕੇ ਇਹ ਸਮਝ ਰਹੇ ਹਨ ਕਿ ਉਹ ਪਵਿੱਤਰ ਕੁਰਾਨ ਦੇ ਸੁਨੇਹੇ ਨੂੰ ਰੋਕ ਸਕਦੇ ਹਨ, ਤਾਂ ਇਹ ਉਹਨਾਂ ਦਾ ਖਾਮ ਖਿਆਲੀ ਹੈ। ਕੁਰਾਨ ਸ਼ਰੀਫ ਦਾ ਸੁਨੇਹਾ ਦੁਨੀਆ ਭਰ ਦੇ ਇਨਸਾਨਾਂ ਦੇ ਲਈ ਆਪਸੀ ਭਾਈਚਾਰੇ ਤੇ ਪਿਆਰ ਮੁਹੱਬਤ ਦਾ ਸੁਨੇਹਾ ਹੈ। ਕੁਰਾਨ ਸ਼ਰੀਫ ਸਾਰਿਆਂ ਦੇ ਲਈ ਬਰਾਬਰੀ ਦੀ ਗੱਲ ਕਰਦਾ ਹੈ ਅਤੇ ਇਸ ਦੇ ਲਈ ਲੋਕਾਂ ਦੇ ਵਿੱਚ ਵੰਡੀਆਂ ਪਾਉਣ ਵਾਲੇ ਫਿਰਕਾ ਪ੍ਰਸਤ ਕੁਰਾਨ ਸ਼ਰੀਫ ਨਾਲ ਨਫ਼ਰਤ ਦਾ ਇਜ਼ਹਾਰ ਕਰਦੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਦੇ ਬਾਹਰ ਸਵੀਡਨ ਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਸਵੀਡਨ 'ਚ ਈਦ ਵਾਲੇ ਦਿਨ ਜਿਹੜੀ ਹੁਣੀ ਪਿਛਲੇ ਹਫਤੇ ਗੁਜ਼ਰੀ ਹੈ, ਉੱਥੇ ਕੁਰਾਨ ਸ਼ਰੀਫ ਜਲਾਇਆ ਗਿਆ, ਉਹਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਅਸੀਂ ਅਪੀਲ ਵੀ ਕੀਤੀ ਹੈ। ਪੂਰੀ ਦੁਨੀਆ 'ਚ ਇਹਦਾ ਵਿਰੋਧ ਹੋ ਰਿਹਾ, ਭਾਰਤ ਵੱਲੋਂ, ਭਾਰਤ ਦੇ ਮੁਸਲਮਾਨਾਂ ਵੱਲੋਂ, Punjab ਵੱਲੋਂ, Punjab ਦੇ ਮੁਸਲਮਾਨਾਂ ਵੱਲੋਂ ਅਸੀਂ ਆਪਣਾ ਵਿਰੋਧ ਅੱਜ ਦਰਜ ਕਰਾਇਆ। ਇਹਦੇ ਨਾਲ ਅਪੀਲ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਮੁਸਲਮਾਨ ਸਵੀਡਨ ਦੀ ਬਣੀਆਂ ਹੋਈਆਂ ਚੀਜ਼ਾਂ ਦਾ ਬਾਈਕਾਟ ਕਰਨ ਤੇ ਜਿਹੜੇ ਲੋਕ ਬਹੁਤ ਦੂਰ ਰਹਿੰਦੇ ਨੇ ਸਵੀਡਨ ਤੋਂ, ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਮੁਸਲਮਾਨ ਨੇ ਉਹ ਕੁਰਾਨ ਨੂੰ ਪੜ੍ਹਨ, ਆਪਣੇ ਘਰਾਂ 'ਚ ਪੜ੍ਹਾਉਣ, ਆਪਣੇ ਬੱਚਿਆਂ ਨੂੰ ਸਿਖਾਉਣ, ਤਾਂ ਕਿ ਇੱਦਾਂ ਦੀਆਂ ਸਾਰੀ ਸ਼ਰਾਰਤੀ ਤਾਕਤਾਂ ਨੂੰ ਇਹ ਪਤਾ ਲੱਗ ਜਾਏ ਕਿ ਅਗਰ ਉਹ ਕੁਰਾਨ ਸ਼ਰੀਫ ਨੂੰ ਜਲਾਉਣ ਦੀ ਵੀ ਕੋਸ਼ਿਸ਼ ਕਰਨਗੇ ਤੇ ਉਹ ਕੁਰਾਨ ਦੇ ਸੰਦੇਸ਼ ਨੂੰ ਕਦੀ ਰੋਕ ਨਹੀਂ ਸਕਦੇ।
ਇਮਾਮ ਸਾਹਿਬ, ਲੱਗਦਾ ਨਹੀਂ ਕਿ ਦੋ ਧਰਮਾਂ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਕਿ ਕੁਰਾਨ ਸ਼ਰੀਫ ਪਵਿੱਤਰ ਗ੍ਰੰਥ ਆ ਤੇ ਸਾਰੇ ਦੀ
ਦੇਖੋ, ਅਸਲ ਦੇ ਵਿੱਚ ਕੀ ਹੈ ਕਿ ਜਿਹੜੀ ਬੇਅਦਬੀ ਹੁੰਦੀ ਹੈ ਨਾ, ਇਹ ਕਿਸੇ ਅਗਰ ਇਹਦਾ ਪਿਛੋਕੜ ਦੇਖੀਏ ਤੇ ਧਰਮਾਂ 'ਚ ਪਾੜ ਪਾਉਣਾ ਘੱਟ, ਲਾਅ ਐਂਡ ਆਰਡਰ ਦੇ ਮੇਨਟੇਨੈਂਸ ਨੂੰ ਖਰਾਬ ਕਰਨਾ ਜ਼ਿਆਦਾ ਹੁੰਦਾ, ਤੇ ਇਸ ਲਈ ਬੇਅਦਬੀਆਂ ਦੇ ਖਿਲਾਫ ਕੋਈ ਢੁਕਵਾਂ ਕਾਨੂੰਨ ਜਿਹੜਾ ਹੈ ਵਿਸ਼ਵ ਪੱਧਰ ਦੇ ਵਿੱਚ ਬਣਨਾ ਅੱਜ ਦੀ ਜ਼ਰੂਰਤ ਹੈ।
ਸਵੀਡਨ ਦੀ ਸਰਕਾਰ ਨੂੰ ਕੀ ਮੰਗ ਕਰਦੇ?
ਬਸ ਇਹੀ ਮੰਗ ਕਰਦੇ ਵੀ ਜਿਹਨੇ ਬੇਅਦਬੀ ਕੀਤੀ ਹੈ ਉਹਦੇ ਖਿਲਾਫ ਢੁਕਵੀਂ ਕਾਰਵਾਈ ਹੋਣੀ ਚਾਹੀਦੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।